ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਅਸੀਂ ਬਹੁਤ ਸਾਰੀਆਂ ਜ਼ਮੀਨਾਂ ਅਤੇ ਮਸ਼ੀਨਰੀਆਂ ਲੈ ਕੇ ਆ ਚੁੱਕੇ ਹਾਂ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਟਰਾਲੀ ਦਾ ਜਾਲ ਵਿਕਾਊ ਹੈ ਜੀ, ਬਾਈ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਪਿੰਡ ਝੰਡਾ ਕਲਾਂ, ਸਰਦੂਲਗੜ੍ਹ, ਮਾਨਸਾ। ਸਾਫ਼ ਕੰਡੀਸ਼ਨ ਦਾ, ਕੋਈ ਗਲਿਆ ਸੜਿਆ ਨਹੀਂ ਹੈਗਾ। ਬਾਹਠ ਅੱਠ ਸੌ ਪੰਜ ਉਨਾਹਠ ਅੱਠ ਸੌ ਤਿਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਦਾ ਜਾਲ ਹੈ ਜਿਹੜਾ ਬਾਈ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਿਲਕੁਲ ਸਾਫ਼ ਕੰਡੀਸ਼ਨ ਦਾ, ਪਿੰਡ ਝੰਡਾ ਕਲਾਂ, ਸਰਦੂਲਗੜ੍ਹ, ਮਾਨਸਾ ਦੇ ਵਿੱਚ ਇਹ ਜਾਲ ਪਿਆ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਵੇਖ ਲਿਓ ਜੀ। ਲੈਂਡ ਫੋਰਸ ਦਾ ਰੀਪਰ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ ਹੈ, ਰੇਟ ਇੱਕ ਲੱਖ ਪਚਵੰਜਾ ਹਜ਼ਾਰ, ਏਰੀਆ ਜਗਰਾਵਾਂ, ਦੋ ਹਜ਼ਾਰ ਉੱਨੀ ਮਾਡਲ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ। ਲੈਂਡ ਫੋਰਸ ਦਾ ਰੀਪਰ ਵਿਕਾਊ ਹੈ ਜੀ। ਪਚਾਸੀ ਦੋ ਸੌ ਇਕਿਆਸੀ ਜ਼ੀਰੋ ਸੱਤਰ ਜ਼ੀਰੋ ਪੰਜ, ਪਚਾਸੀ ਦੋ ਸੌ ਇਕਿਆਸੀ ਜ਼ੀਰੋ ਸੱਤਰ ਜ਼ੀਰੋ ਪੰਜ ਇਸ ਨੰਬਰ ਤੇ ਫੋਨ ਕਰਕੇ ਲੈਂਡ ਫੋਰਸ ਦਾ ਰੀਪਰ ਦੋ ਹਜ਼ਾਰ ਉੱਨੀ ਮਾਡਲ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਲੂ ਪੱਟਣ ਵਾਲੀ ਮਸ਼ੀਨ ਵਿਕਾਊ ਹੈ ਜੀ, ਝੰਡੇ ਵਾਲਾ ਮੋਗਾ, ਪਿੰਡ ਝੰਡੇ ਵਾਲਾ ਮੋਗਾ ਦੀ ਇਹ ਮਸ਼ੀਨ ਹੈ। ਰੇਟ ਮੌਕੇ ਤੇ ਦੱਸਣਗੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦੇਖ ਲਿਆ ਕਰੋ ਜੀ, ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਇੱਕ ਵਾਰ ਵੀਡੀਓ ਚੈੱਕ ਕਰ ਲਿਓ ਤੇ ਨੰਬਰ ਜਿਹੜਾ ਮਾਲਕ ਵੀਰ ਦਾ ਨੋਟ ਕਰ ਲਓ, ਅਠਾਨਵੇਂ ਪੰਜ ਸੌ ਛਪੰਜਾ ਛਪੰਜਾ ਤਿੰਨ ਸੌ ਇਕਵੰਜਾ, ਅਠਾਨਵੇਂ ਪੰਜ ਸੌ ਛਪੰਜਾ ਛਪੰਜਾ ਤਿੰਨ ਸੌ ਇਕਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲੂ ਪੱਟਣ ਵਾਲੀ ਮਸ਼ੀਨ ਖਰੀਦ ਸਕਦੇ ਹੋ। ਰੇਟ ਵੀਰ ਮੌਕੇ ਤੇ ਦੱਸਣਗੇ। ਇਹਨਾਂ ਵੀਰਾਂ ਦਾ ਕਹਿਣਾ ਕਿ ਰੇਟ ਮੌਕੇ ਤੇ ਦੱਸਿਆ ਹੋਊਗਾ। ਨੰਬਰ ਤੁਸੀਂ ਨੋਟ ਕਰ ਲਿਆ ਹੋਣਾ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਸਕਾਟ ਤਿੰਨ ਸੌ ਚਾਲੀ ਟਰੈਕਟਰ ਵਿਕਾਊ ਹੈ ਜੀ, ਡਬਲ ਕਲੱਚ, ਡਬਲ ਡਿਸਟ੍ਰੀਬਿਊਟਰ, ਛੇ ਝਿਰੀਆਂ, ਪੰਪ ਬਾਹਰ, ਪਾਵਰ ਟਰੈਕ ਦਾ ਸਮਾਨ ਲੱਗਿਆ ਜੀ। ਦੋ ਹਜ਼ਾਰ ਸੋਲਾਂ ਦਾ ਮਾਡਲ ਹੈ ਇਹ, ਰੇਟ ਹੈ ਜੀ ਦੋ ਲੱਖ ਪੱਚੀ ਹਜ਼ਾਰ। ਮਾਡਲ ਦੋ ਹਜ਼ਾਰ ਸੋਲਾਂ ਦਾ, ਦੋ ਲੱਖ ਪੱਚੀ ਹਜ਼ਾਰ ਰੇਟ ਮੰਗਿਆ। ਨੜਿਨਵੇਂ ਇੱਕ ਸੌ ਸੰਤਾਲੀ ਉਨੱਤੀ ਸੱਤ ਸੌ ਉੱਨੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕਾਟ ਤਿੰਨ ਸੌ ਚਾਲੀ ਟਰੈਕਟਰ ਜਿਹੜਾ ਦੋ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਤੁਸੀਂ ਵੀਡੀਓ 'ਚ ਦੇਖ ਲਿਓ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦੋ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਇਸ ਟਰੈਕਟਰ ਦੀ, ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ। ਮਹਿੰਦਰਾ ਕੰਪਨੀ ਦਾ ਮੋਟਰਸਾਈਕਲ ਵਿਕਾਊ ਹੈ ਜੀ, ਏਰੀਆ ਪਿੰਡ ਕਾਤਰੋਂ ਨੇੜੇ ਧੂਰੀ, ਰੇਟ ਅਠਾਈ ਹਜ਼ਾਰ। ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਅਠਾਈ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਮਹਿੰਦਰਾ ਕੰਪਨੀ ਦਾ ਮੋਟਰਸਾਈਕਲ ਵਿਕਾਊ ਹੈ ਜੀ। ਬਾਹਠ ਪੂਰਾ ਅੱਠ ਸੌ ਚੁਰਾਸੀ ਪੰਜ ਸੌ ਅਠਤਾਲੀ, ਬਾਹਠ ਪੂਰਾ ਅੱਠ ਸੌ ਚੁਰਾਸੀ ਪੰਜ ਸੌ ਅਠਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ ਜੀ। ਇੱਕ ਬਸ ਵੀਡੀਓ ਵਧੀਆ ਹੋਣੀ ਚਾਹੀਦੀ, ਫੋਨ ਨੂੰ ਟੇਢਾ ਕਰਕੇ, ਜਿਹਦੇ ਵਿੱਚ ਤੁਹਾਡੀ ਕੋਈ ਵੀ ਚੀਜ਼ ਹੈ ਜਿਹਦੀ ਕੰਡੀਸ਼ਨ ਸਾਫ਼ ਪਤਾ ਚੱਲ ਸਕੇ। ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਚਾਰ ਮਾਡਲ ਹੈ, ਏਰੀਆ ਅੰਮ੍ਰਿਤਸਰ, ਰੇਟ ਇੱਕ ਲੱਖ ਸੱਤਰ ਹਜ਼ਾਰ, ਬਿੱਲ ਤੇ ਆਇਆ ਹੋਇਆ ਜੀ। ਸਾਰੇ ਕਾਗਜ਼ ਪੂਰੇ ਨੇ, ਬਾਕੀ ਬਾਕੀ ਸਾਰੇ ਕਾਗਜ਼ ਪੂਰੇ ਨੇ ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਸ ਵੀਰ ਨੇ ਬਹੁਤ ਸੋਹਣੀ ਚਾਰ ਚੁਫੇਰੋਂ ਵੀਡੀਓ ਬਣਾ ਕੇ ਭੇਜੀ ਹੈ ਟਰੈਕਟਰ ਦੀ, ਤੁਸੀਂ ਕੰਡੀਸ਼ਨ ਵੇਖ ਸਕਦੇ ਹੋ। ਇਕਿਆਸੀ ਨੌਂ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਨੂੰ ਖਰੀਦ ਸਕਦੇ ਹੋ। ਝੋਟੀ ਵਿਕਾਊ ਆ, ਦੁੱਧ ਸੱਤ ਕਿਲੋ। ਝੋਟੀ ਵਿਕਾਊ ਆ, ਦੁੱਧ ਸੱਤ ਕਿਲੋ, ਰੇਟ ਹੈ ਜੀ। ਏਰੀਆ ਰਾਏਕੋਟ। ਇੱਕ sonalika ਸੱਤ ਸੌ ਪੰਜਾਹ ਟਰੈਕਟਰ ਵਿਕਾਊ ਆ, ਦੋ ਹਜ਼ਾਰ ਦਸ ਮਾਡਲ ਹੈ, ਕਾਗਜ਼ ਪੂਰੇ ਨੇ, ਰੇਟ ਤਿੰਨ ਲੱਖ ਵੀਹ ਹਜ਼ਾਰ। ਇੱਕ ਜਨਰੇਟਰ ਵਿਕਾਊ ਹੈ ਜੀ, ਰੇਟ ਹੈ ਪੰਤਾਲੀ ਹਜ਼ਾਰ। ਚੁਰਾਸੀ ਤਿੰਨ ਸੌ ਪਚੱਤਰ ਚੁਹੱਤਰ ਇੱਕ ਸੌ ਨੱਬੇ, ਇਸ ਨੰਬਰ ਤੇ ਫੋਨ ਕਰਕੇ ਝੋਟੀ ਅਤੇ ਬਾਕੀ ਸਾਰੇ ਸੰਦ ਤੁਸੀਂ ਇਸ ਵੀਰ ਦੇ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਸਾਰੇ ਸੰਦਾਂ ਨੂੰ ਵੇਖ ਹੀ ਲਿਆ ਹੋਣਾ ਜੀ ਤੇ ਨੰਬਰ ਇਸ ਵੀਰ ਦਾ ਨੋਟ ਕਰ ਲਿਆ ਹੋਣਾ। ਨੰਬਰ ਤੇ ਕਾਲ ਕਰਕੇ ਤੁਸੀਂ ਝੋਟੀ ਅਤੇ ਸਾਰੇ ਸੰਦ ਖਰੀਦ ਸਕਦੇ ਹੋ। ਪੰਜਾਹ ਕਿੱਲੇ ਜ਼ਮੀਨ ਵਿਕਾਊ ਹੈ ਜੀ, ਪੱਚੀ ਕਿੱਲੇ ਕਿੰਨੂ ਦਾ ਬਾਗ ਲੱਗਿਆ, ਦੋ ਸਬਮਰਸੀਬਲ ਮੋਟਰਾਂ, ਚਾਰ ਕਿੱਲੇ ਸੜਕ ਦਾ ਫਰੰਟ, ਨਹਿਰ ਦੇ ਪਾਣੀ ਦੀ ਪਾਈਪਲਾਈਨ ਪਾਈ ਹੋਈ ਹੈ, ਪਾਣੀ ਵਾਲਾ ਡੱਗ ਬਣਿਆ। ਬਾਕੀ ਵਾਹਣ ਚ ਨਰਮਾ, ਗਮਾਰਾ ਤੇ ਕਣਕ, ਸਰੋਂ ਹੁੰਦੀਆਂ ਨੇ। ਠੇਕਾ ਪੈਂਤੀ ਹਜ਼ਾਰ ਆਉਂਦਾ, ਬਾਗ ਦਾ ਠੇਕਾ ਡੇਢ ਲੱਖ ਹੈ ਜੀ। ਰੇਟ ਹੈ ਪੱਚੀ ਲੱਖ ਕਿੱਲੇ ਦਾ। ਏਰੀਆ ਜੀ ਮੰਡੀ ਡੱਬ ਵਾਲੀ। ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ, ਇਸ ਨੰਬਰ ਤੇ ਫੋਨ ਕਰਕੇ ਪੰਜਾਹ ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।